ਜਦੋਂ ਅਸੀਂ ਤੀਆਂ ਦੀ ਗੱਲ ਕਰਦੇ ਹਾਂ, ਮਾਵਾਂ ਧੀਆਂ ਦੀ ਗੱਲ ਕਰਦੇ ਹਾਂ, ਤਾਂ ਉੱਥੇ ਧੀਆਂ ਦੀ ਮਹੱਤਤਾ ਵੀ।
ਮੋਸਟ welcome ਜੀ ਆਖਦੇ ਹਾਂ ਸਾਡੇ ਮਾਤਾ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਕਿਉਂਕਿ ਉਸ ਮਾਂ ਨੂੰ ਸਲਾਮ ਹੈ। ਮਾਂ ਦੀਆਂ ਦੁਆਵਾਂ, ਮਾਂ ਦੀਆਂ ਅਰਦਾਸਾਂ ਹੀ ਹਮੇਸ਼ਾ ਬੱਚਿਆਂ ਨੂੰ ਅੱਗੇ ਲੈ ਕੇ ਜਾਂਦੀਆਂ। ਔਰ ਸਾਡੇ ਮਾਨ ਸਾਹਿਬ ਸੱਚੀ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਆਰਟਿਸਟਾਂ ਨੂੰ ਬਹੁਤ ਮੁਹੱਬਤ ਕਰਦੇ ਨੇ। ਔਰ dr gurpreet kaur ਜੀ ਮਾਨ, ਤੁਹਾਨੂੰ ਵੀ welcome ਕਹਿੰਦੇ ਆ। ਸਾਡੇ ਭੈਣ ਜੀ ਮਨਪ੍ਰੀਤ ਜੀ, ਤੁਹਾਨੂੰ ਵੀ welcome ਕਹਿੰਦੇ ਆ। ਬਹੁਤ ਬਹੁਤ ਮੁਬਾਰਕਬਾਦ, ਤੁਸੀਂ ਬਹੁਤ ਅੱਛਾ ਉਪਰਾਲਾ, ਜ਼ੋਰਦਾਰ ਤਾੜੀ ਲਾਓ ਪਲੀਜ਼ ਸਾਰੇ ਜਾਣੇ, ਕਿਉਂਕਿ ਸਾਡਾ ਕਲਚਰ ਵਾਕਈ ਸਾਨੂੰ ਸਾਂਭਣ ਦੀ ਲੋੜ ਹੈ। ਉਪਰਾਲਾ ਕੀਤਾ ਹੈ ਪੰਜਾਬ ਦਾ ਕਲਚਰ ਮੁੜ, ਕਿਉਂਕਿ ਵਿਸਰਦਾ ਜਾ ਰਿਹਾ ਸੀਗਾ ਤੇ ਸਾਡੀ ਪੰਜਾਬ ਸਰਕਾਰ ਵਧਾਈ ਦੀ ਪਾਤਰ ਹੈ। ਤੇ ਰੰਗਲਾ ਪੰਜਾਬ ਮਾਨ ਸਾਹਿਬ ਨੇ ਕਿਹਾ ਤੇ ਉਹ ਉਸ ਰਸਤੇ ਤੇ ਚੱਲ ਰਹੇ ਨੇ ਔਰ ਰੰਗਲਾ ਪੰਜਾਬ ਬਣਦਾ ਨਜ਼ਰ ਆ ਰਿਹਾ ਹੈ। ਖੁੱਲ ਕੇ ਤਾੜੀ ਲਾਓ। ਸੋ ਬਹੁਤ ਬਹੁਤ ਮੁਬਾਰਕਾਂ ਜੀ, ਮੋਸਟ welcome ਜੀ ਆਖਦੇ ਤੁਹਾਨੂੰ ਸਾਰਿਆਂ ਨੂੰ। Thank you. ਛੱਲਾ ਮੇਰੀ ਓਏ ਬੂਰੇ, ਛੱਲਾ ਮੇਰੀ ਬੂਰੇ, ਬਚਨ ਮਾਹੀ ਦਾ ਦੂਰੇ, ਜਾਣਾ ਪਹਿਲੇ ਪੂਰੇ, ਗੱਲ ਸੁਣ ਕੱਲਿਆ ਛੋਰਾ, ਏ ਕਾਹਦਾ ਲਾਇਆ ਈ ਝੋਰਾ।
ਛੱਲਾ ਖੂਹ ਤੇ ਧਰੀਏ, ਛੱਲਾ ਖੂਹ ਤੇ ਧਰੀਏ, ਓਏ ਗੱਲਾਂ ਮੂੰਹ ਤੇ ਕਰੀਏ, ਓਏ ਸੱਚੇ ਰੱਬ ਤੋਂ ਡਰੀਏ, ਵੇ ਗੱਲ ਸੁਣ ਕੱਲਿਆ ਢੋਲਾ, ਓਏ ਤੇਥੋਂ ਕਾਹਦਾ ਈ ਓਹਲਾ।
ਧੀਆਂ ਦੇ ਲਈ, ਕਿਉਂਕਿ ਹਰ ਘਰ ਦੇ ਵਿੱਚ ਜੇ ਪੁੱਤ ਜ਼ਰੂਰੀ ਹੈ ਤੇ ਇੱਕ ਧੀ ਵੀ ਜ਼ਰੂਰੀ ਹੈ। ਧੀਆਂ ਘਰ ਦੀ ਰੌਣਕ ਹੈ, ਘਰ ਦੀ ਸ਼ਾਨ ਹੈ। ਜੋ ਚਾਅ ਲੜ ਧੀਆਂ ਕਰਦੀਆਂ ਨੇ, ਉਹ ਧੀਆਂ ਹੀ ਕਰਦੀਆਂ ਨੇ। ਹੋ ਪੁੱਤਰ ਮਿੱਠੜੇ ਤੇ ਅੱਗੇ ਜਾ ਕੇ ਅਗਲੇ ਘਰ ਨੂੰ ਵੀ ਭਾਗ ਲਾਉਂਦੀਆਂ ਨੇ। ਉਹ ਵੀ ਸਾਡੇ ਅੱਗੇ ਐਗਜ਼ਾਮਪਲਸ ਬੈਠੀਆਂ ਨੇ। ਸੋ ਖੁੱਲ ਕੇ ਤਾੜੀ ਲਾਓ ਪਲੀਜ਼। ਹੋ ਪੁੱਤਰ ਮਿੱਠੜੇ ਮੇਵੇ, ਧੀਆਂ ਸਭ ਨੂੰ ਦੇਵੇ, ਅੱਲਾ ਸਭ ਨੂੰ ਦੇਵੇ। ਗੱਲ ਸੁਣ ਕੱਲਿਆ ਕਾਵਾਂ, ਮਾਵਾਂ ਠੰਡੀਆਂ ਛਾਵਾਂ।
ਵੇਖ ਸ਼ੌਂਕਣ ਚੰਨ ਵੇਖ ਸ਼ੌਂਕਣ ਓਏ ਹੋਏ ਸ਼ੌਂਕਣ ਪੈਰ ਧੋ ਕੇ ਝਾਂਜਰਾਂ ਪਾਉਂਦੀ ਮੇਲ ਦੀ ਆਉਂਦੀ ਵੇ ਸ਼ੌਂਕਣ।
ਮੇਲੇ ਦੀ, ਮੇਲੇ ਦੀ, ਮੇਲੇ ਦੀ, ਉਹ ਚੰਨ ਵੇਖ ਸ਼ੌਂਕਣ ਮੇਲੇ ਦੀ, ਹੋਏ ਹੋਏ ਸ਼ੌਂਕਣ ਮੇਲੇ ਦੀ, ਚੰਨ ਵੇਖ ਸ਼ੌਂਕਣ ਮੇਲੇ ਦੀ।
ਚੰਨ ਵੇਖ ਕੇ ਉੱਤੇ ਲੱਗੀਆਂ ਬਰਸੀਆਂ,
ਚੰਨ ਵੇਖ ਕੇ ਉੱਤੇ ਲੱਗੇ ਅੰਬਰਸੀਆਂ,
ਚੰਨ ਵੇਖ ਕੇ ਉੱਤੇ ਲੱਗੀਆਂ ਬਰਸੀਆਂ,
ਚੰਨ ਵੇਖ ਕੇ ਉੱਤੇ ਲੱਗੇ ਅੰਬਰਸੀਆਂ,
ਗਲ ਪਾ ਕੇ ਬਾਸ ਕੱਟ ਤਾਣੀ ਮਰੱਬਿਆਂ ਵਾਲੀ ਵੇ ਸ਼ੌਂਕਣ।
ਉਹ ਚੰਨ ਵੇਖ ਸ਼ੌਂਕਣ ਮੇਲੇ ਦੀ, ਹੋਏ ਹੋਏ ਸ਼ੌਂਕਣ ਮੇਲੇ ਦੀ,
ਪੈਰ ਧੋ ਕੇ ਝਾਂਜਰਾਂ ਪਾਉਂਦੀ ਵੇਲ ਦੀ ਆਉਂਦੀ ਵੇ ਸ਼ੌਂਕਣ।
ਉਹ ਚੰਨ ਵੇਖ ਸ਼ੌਂਕਣ ਮੇਲੇ ਦੀ, ਹੋਏ ਹੋਏ ਸ਼ੌਂਕਣ ਮੇਲੇ ਦੀ, ਚੰਨ ਵੇਖ ਸ਼ੌਂਕਣ ਮੇਲੇ ਦੀ।
ਸਾਵਣ ਆਇਆ, ਤੀਆਂ ਆਈਆਂ, ਪਿੱਪਲਾਂ ਦੇ ਨਾਲ ਪੀਂਘਾਂ ਪਾਈਆਂ, ਇਕੱਠੀਆਂ ਹੋ ਨਣਦਾਂ ਭਰਜਾਈਆਂ, ਆ ਇੱਕ ਦੂਜੀ ਨੂੰ ਕਹਿੰਦੀ,
ਨੀ ਆ ਜਾ ਭਾਬੀ, ਨੀ ਆ ਜਾ ਭਾਬੀ, ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ। ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ,
ਨਣਦੇ ਝੂਟ ਲੈ,
ਪੀਂਘ ਹੁਲਾਰੇ ਲੈਂਦੀ,
ਨੀ ਆ ਜਾ ਭਾਬੀ ਝੂਟ ਲੈ,
ਪੀਂਘ ਹੁਲਾਰੇ ਲੈਂਦੀ,
ਨੀ ਆ ਜਾ ਨਣਦੇ, ਨੀ ਆ ਜਾ ਨਣਦੇ ਝੂਟ ਲੈ,
ਪੀਂਘ ਹੁਲਾਰੇ ਲੈਂਦੀ,
ਨੀ ਆ ਜਾ ਭਾਬੀ ਝੂਟ ਲੈ,
ਪੀਂਘ ਹੁਲਾਰੇ ਲੈਂਦੀ,
ਨੀ ਆ ਝੂਟ ਲੈ,
ਪੀਂਘ ਹੁਲਾਰੇ ਲੈਂਦੀ,
ਨੀ ਆ ਜਾ ਭਾਬੀ ਝੂਟ ਲੈ।
ਪੀਂਘ ਹੁਲਾਰੇ।
ਕੰਪਲੀਟ ਹੋਈ ਹੈ। ਆਓ ਜੀ, ਬੋਲੀਆਂ। ਉਹ ਵਾਰੀ ਵਰਛੀ ਖੱਟਣ ਗਿਆ ਸੀ, ਖੜਕ ਲਿਆਂਦਾ ਕਾਂ। ਗਿੱਧਾ ਤਾਂ ਸੱਜਦਾ ਨੱਚੇ ਸਾਡੀ ਮਾਂ, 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 ਗਿੱਧਾ ਤਾਂ ਸੱਜਦਾ ਨੱਚੇ ਸਾਡੀ ਮਾਂ। ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਉਹ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ।
ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ।
ਉਹ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਉਹ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਕਿ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਕਿ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਕਿ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ।
ਜੇ ਮੁੰਡਿਆ ਵੇ।
ਮੇਰੀ ਤੋਰ ਤੂੰ ਵੇਖਣੀ ਜੇ ਮੁੰਡਿਆ ਵੇ, ਮੇਰੀ ਤੋਰ ਤੂੰ ਵੇਖਣੀ, ਗਾਣੇ ਵਾਲੇ ਦੇ ਚਾਂਦੀ ਦਾ
ਲੱਕ ਹਿੱਲੇ ਮਜ਼ਾ ਚੜ ਜਾਂਦੀ ਦਾ, ਲੱਕ ਹਿੱਲੇ ਮਜ਼ਾ ਚੜ ਜਾਂਦੀ ਦਾ,
ਉਹ ਲੱਕ ਹਿੱਲੇ ਮਜ਼ਾ ਚੜ ਜਾਂਦੀ ਦਾ। ਮੁੰਡਿਆਂ ਨੇ ਵੇਖੋ ਯਾਰੋ ਕੌਮੀ ਰੇਲ ਚਲਾਈ। ਦੇਖੋ, ਮਿਊਜ਼ਿਕ ਦਾ ਪਤਾ ਲੱਗ ਗਿਆ ਵੀ ਰੇਲ ਗੱਡੀ ਬਣਨ ਲੱਗੀ ਆ। ਮੁੰਡਿਆਂ ਨੇ ਵੇਖੋ ਯਾਰੋ ਕੌਮੀ ਰੇਲ, ਉਹ ਜੋੜ ਕੇ ਟੱਪਾ ਟੱਪਾ ਤੇ ਇੱਕ ਲੰਮੀ ਰੇਲ ਬਣਾਈ, ਪਰੇ ਹੋ ਜਾ ਗੋਰੀਏ।
ਸਾਡੀ ਰੇਲ ਗੱਡੀ ਆਇਓ, ਪਰੇ ਹੋ ਜਾ ਸੋਹਣੀਏ, ਸਾਡੀ ਰੇਲ ਗੱਡੀ ਆਈ, ਪਰੇ ਹੋ ਜਾ ਗੋਰੀਏ, ਸਾਡੀ ਰੇਲ ਗੱਡੀ ਆਈ, ਪਰੇ ਹੋ ਜਾ ਸੋਹਣੀਏ, ਸਾਡੀ ਰੇਲ ਗੱਡੀ ਆਈ।
ਜਦੋਂ ਅਸੀਂ ਤੀਆਂ ਦੀ ਗੱਲ ਕਰਦੇ ਹਾਂ, ਮਾਵਾਂ ਧੀਆਂ ਦੀ ਗੱਲ ਕਰਦੇ ਹਾਂ, ਤਾਂ ਉੱਥੇ ਧੀਆਂ ਦੀ ਮਹੱਤਤਾ ਵੀ।